Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸੰਗਰੂਰ ਦੇ ਵਿੱਚ ਮੌਜੂਦ ਆ। ਤਾਂ ਸੰਗਰੂਰ ਤੋਂ ਅੱਠ ਤੋਂ ਦਸ ਬਾਰਾਂ ਕਿਲੋਮੀਟਰ ਅੱਗੇ ਮੰਡੀ ਦੇ ਵਿੱਚ ਕਿਸਾਨ ਜਿਹੜੇ ਨੇ ਰੁਕੇ ਹੋਏ ਨੇ। ਤਾਂ ਫਰੀਦਕੋਟ ਤੋਂ B K U Sidhupur ਦੇ ਜਿਹੜੇ ਕਿ ਨੁਮਾਇੰਦੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਖਨੌਰੀ ਬਾਰਡਰ ਦੇ ਵੱਲ ਕੂਚ ਜਿਹੜੀ ਕੀਤੀ ਹੋਈ। ਤਾਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜਿਸ ਤਰੀਕੇ ਨਾਲ ਅੱਜ ਤੋਂ ਤਿੰਨ ਸਾਲ ਪਹਿਲਾਂ ਦੀਆਂ ਤਸਵੀਰਾਂ ਨਜ਼ਰ ਆਈਆਂ ਸੀ ਟਰੈਕਟਰ ਟਰਾਲੀਆਂ ਦੀਆਂ, ਉਸੇ ਤਰ੍ਹਾਂ ਦੀਆਂ ਤਸਵੀਰਾਂ ਫਿਰ ਨਜ਼ਰ ਆ ਰਹੀਆਂ ਨੇ। ਕਿਸਾਨ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਨੂੰ ਜਿਹੜਾ ਕਿ ਕੂਚ ਨੇ ਉਹ ਕਰ ਚੁੱਕੇ ਹੋਏ ਨੇ। ਤਾਂ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਚੁੱਕੇ ਹੋਏ ਨੇ। ਤਾਂ ਫੁੱਲਾਂ ਦੇ ਨਾਲ ਟਰੈਕਟਰਾਂ ਨੂੰ ਸ਼ਿੰਗਾਰ ਕੇ ਦਿੱਲੀ ਵੱਲ ਨੂੰ ਕੂਚ ਹੈ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਕੇਂਦਰੀ ਮੰਤਰੀਆਂ ਦੇ ਵੱਲੋਂ ਮੀਟਿੰਗ ਹੈ ਜਿਹੜੀ ਕਿ ਉਹ ਕੀਤੀ ਗਈ ਸੀ ਬੀਤੇ ਦਿਨੀ, ਅੱਜ ਵੀ ਇੱਕ ਮੀਟਿੰਗ ਹੈ ਜਿਹੜੀ ਕਿ ਉਹ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ। ਤਾਂ ਦੇਖਣਾ ਹੋਵੇਗਾ ਅੱਜ ਵਾਲੀ ਮੀਟਿੰਗ ਦੇ ਵਿੱਚ ਕੀ ਅਹਿਮ ਫੈਸਲਾ ਰਹਿੰਦਾ ਹੈ। ਪਰ ਕਿਸਾਨ ਇੱਕ ਵਾਰ ਫਿਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਚੁੱਕੇ ਹੋਏ ਨੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਸਿੱਧੂਪੁਰ ਦੇ ਆਗੂ ਮੌਜੂਦ ਨੇ। ਇੰਦਰਜੀਤ ਜੀ, ਕਿਵੇਂ ਦੇਖਦੇ ਹੋ ਤਿੰਨ ਸਾਲਾਂ ਬਾਅਦ ਫਿਰ ਉਹ ਕਿਸਾਨ ਸੜਕਾਂ ਦੇ ਉੱਤੇ ਨਜ਼ਰ ਆ ਰਹੇ ਨੇ?
ਵੇਖੋ, ਇੱਕ ਦੁਖਾਂਤ ਹੈ ਸਾਡੇ ਕਿਸਾਨਾਂ ਦੇ ਵਾਸਤੇ। ਇੱਕ ਵੱਡਾ ਅੰਦੋਲਨ ਕਿਸਾਨਾਂ ਨੇ ਸਿਰਜਿਆ ਦਿੱਲੀ ਦੇ ਵਿੱਚ, ਤੇਰਾਂ ਮਹੀਨੇ ਅੰਦੋਲਨ ਲੜਿਆ। ਅਸੀਂ ਉਹਦੇ ਵਿੱਚ ਤਿੰਨ ਕਾਲੇ ਕਾਨੂੰਨ ਬੇਸ਼ੱਕ ਕੈਂਸਲ ਕਰਵਾ ਲਏ, ਪਰ ਉਸ ਸੰਘਰਸ਼ ਦੇ ਨਾਲ ਪੈਂਡਿੰਗ ਪਈਆਂ ਸਾਡੀਆਂ ਮੰਗਾਂ, ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ, ਜਿਹੜਾ ਉਸ ਟਾਈਮ ਤੇ ਸਾਡੇ ਨਾਲ ਸਰਕਾਰਾਂ ਨੇ ਕਮਿਟਮੈਂਟ ਕੀਤੀ ਵੀ ਇਹ ਤੁਹਾਡੀਆਂ ਸਾਰੀਆਂ ਜਿਹੜੀਆਂ ਇਹ ਮੰਗਾਂ, ਇਹਨਾਂ ਨੂੰ ਅਸੀਂ ਅੱਜ ਤੋਂ ਪ੍ਰਵਾਨ ਕਰ ਲਿਆ। ਤਾਂ ਉਸ ਸਮੇਂ ਅਸੀਂ ਫੇਰ ਉਹ ਜਿਹੜਾ ਸੰਘਰਸ਼ ਆਪਦਾ ਮੁਲਤਵੀ ਕੀਤਾ ਸੀ, ਪਰ ਸਰਕਾਰ ਸਾਡੇ ਨਾਲ ਕਮਿਟਮੈਂਟ ਕਰਕੇ ਭੱਜ ਚੁੱਕੀ ਹੈ, ਮੁੱਕਰ ਚੁੱਕੀ ਹੈ। ਅੱਜ ਦੁਬਾਰਾ ਫਿਰ ਦੋ ਸਾਲ ਬਾਅਦ ਸਾਨੂੰ ਜਿਹੜਾ ਦਿੱਲੀ ਵੱਲ ਕੂਚ ਕਰਨਾ, ਇਹਦਾ ਮਕਸਦ ਇਹੀ ਹੈ ਵੀ ਸਰਕਾਰ ਸਾਡੇ ਨਾਲ ਕਮਿਟਮੈਂਟ ਕਰਕੇ ਉਹਦੇ ਤੋਂ ਮੁੱਕਰ ਚੁੱਕੀ ਹੈ। ਸੋ ਸਰਕਾਰ ਨੂੰ ਲੀਹ ਤੇ ਲੈ ਕੇ ਆਉਣਾ ਤੇ ਸਾਡਾ ਸੰਘਰਸ਼ੀਲ ਲੋਕਾਂ ਦਾ ਫਰਜ਼ ਹੈ। ਅੱਜ ਅਸੀਂ ਦੁਬਾਰਾ ਫਿਰ ਦਿੱਲੀ ਨੂੰ ਜਿਹੜਾ ਕੂਚ ਕਰਨ ਲੱਗੇ।
ਇੰਦਰਜੀਤ, ਪਿਛਲੀ ਵਾਰੀ ਸੰਘਰਸ਼ ਜਿਹੜਾ ਵੱਡਾ ਲੜਨਾ ਪਿਆ, ਕਈ ਸਾਰੇ ਕਿਸਾਨਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਗਵਾਉਣੇ ਪਏ, ਪਰ ਇਸ ਵਾਰ ਹਰਿਆਣਾ ਪੁਲਿਸ ਦੀ ਗੱਲ ਕਰੀਏ ਤਾਂ ਹਰਿਆਣਾ ਸਰਕਾਰ ਦੀ ਗੱਲ ਕਰੀਏ, ਪੂਰੀ ਤਿਆਰੀ ਦੇ ਵਿੱਚ ਨੇ। ਬਾਰਡਰਾਂ ਦੇ ਉੱਤੇ ਐਵੇਂ ਦੇ ਬਾਰਡਰ ਲੱਗਦੇ ਨੇ ਜਿਵੇਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਹੁੰਦੇ ਨੇ। ਵੱਡੀਆਂ ਵੱਡੀਆਂ ਸਲੈਬਾਂ, ਕਈ ਕਈ ਟਨ ਦੀਆਂ ਸਲੈਬਾਂ ਸਰੀਏ ਤੱਕ ਗੱਡ ਦਿੱਤੇ ਗਏ ਨੇ ਤਾਂ ਜੋ ਟਰੈਕਟਰ ਟਰਾਲੀ ਹਰਿਆਣੇ ਵੱਲ ਅੰਦਰ ਐਂਟਰੀ ਨਾ ਹੋ ਸਕਣ। ਤੇ ਕਿਵੇਂ ਦੇਖਦੇ ਹੋ ਕਿ ਹੁਣ ਉਹ ਰੋਕ ਪਾਉਣਗੀਆਂ ਸਲੈਬਾਂ ਜਿਹੜੀਆਂ ਟਨ ਟਨ ਦੀਆਂ ਸਲੈਬਾਂ ਇਹਨਾਂ ਉੱਥੇ ਰੱਖੀਆਂ ਨੇ, ਤਾਂ ਸਰੀਏ ਜਿਹੜੇ ਗੱਡ ਦਿੱਤੇ ਗਏ ਨੇ ਰੋਡ ਦੇ ਵਿੱਚ?
ਵੇਖੋ, ਤੁਸੀਂ ਗੱਲ ਕਰੀਏ ਵੀ ਸਰਕਾਰ ਪੂਰੀ ਤਿਆਰੀ 'ਚ ਹੈ। ਸਰਕਾਰ ਕਿਹੜੀ ਤਿਆਰੀ 'ਚ ਹੈ? ਲੋਕਾਂ ਨੂੰ ਕੁੱਟਣ ਦੀ ਤਿਆਰੀ 'ਚ ਹੈ ਸਰਕਾਰ? ਦੇਸ਼ ਇੱਕ ਵੱਡਾ ਲੋਕਤੰਤਰ ਹੈ ਸਾਡਾ, ਕਿ ਉਹਦਾ ਚਕਨਾਚੂਰ ਕਰਨ ਲਈ ਤਿਆਰ ਹੈ? ਜਿਹੜੀਆਂ ਅਸੀਂ ਆਪਦੀਆਂ ਡਿਮਾਂਡਾਂ ਜਾਂ ਇਹ ਲੈ ਕੇ ਚੱਲੇ ਆਂ, ਇਹ ਕੋਈ ਡਿਮਾਂਡਾਂ ਨਹੀਂ ਹੈਗੀਆਂ, ਇਹ ਸਰਕਾਰ ਸਾਡੇ ਨਾਲ ਮੰਨ ਚੁੱਕੀ ਕਮਿਟਮੈਂਟ ਹੈ ਸਾਡੇ ਨਾਲ। ਇਹ bjp ਦੀ ਸਰਕਾਰ ਜਦੋਂ ਸੱਤਾ ਤੋਂ ਬਾਹਰ ਸੀ, ਉਸ ਸਮੇਂ ਇਹਨਾਂ ਦਾ ਚੋਣ ਮੈਨੀਫੈਸਟੋ ਦਾ ਹਿੱਸਾ ਸੀ, ਸਾਨੂੰ ਵੋਟਾਂ ਪਾਓ, ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਸੀ ਟੂ ਪਲੱਸ ਪੰਜਾਹ ਦੇ ਨਾਲ ਕਿਸਾਨਾਂ ਨੂੰ ਜਿੰਸਾਂ ਦੇ ਭਾਅ ਦੇਵਾਂਗੇ। ਪ੍ਰਧਾਨ ਮੰਤਰੀ ਜੀ ਦੀਆਂ ਤੁਸੀਂ ਵੀਡੀਓ ਵੇਖ ਲਓ, ਅੱਜ ਕੀ ਕਹਿੰਦੇ ਸੀ? ਪਹਿਲੀ ਹੀ ਮੀਟਿੰਗ ਮੇ ਪਹਿਲੀ ਹੀ ਵੇਰ ਸਮੁੱਚੇ ਕਿਸਾਨੋਂ ਕਾ ਜਿਹੜਾ ਕਰਜ਼ਾ ਕਰਜ਼ ਮੁਕਤ ਕਰ ਦੇਂਗੇ। ਕੀ ਉਹ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਨਹੀਂ? ਐਮਐਸਪੀ ਤੇ ਗਰੰਟੀ ਕਾਨੂੰਨ ਦੀ ਗੱਲ ਜੇ ਕਰੀਏ, ਕਸਟਮਰ ਅਫੇਅਰ ਦੀ ਇੱਕ ਨਾਮ ਦੀ ਇੱਕ ਕਮੇਟੀ ਬਣੀ, ਜਿਹਦੇ ਚੇਅਰਮੈਨ ਉਸ ਸਮੇਂ ਦੇ ਗੁਜਰਾਤ ਦੇ ਮੁੱਖ ਮੰਤਰੀ ਨਰਿੰਦਰ ਮੋਦੀ ਜੀ ਸੀ। ਉਸ ਸਮੇਂ ਸੈਂਟਰ ਦੇ ਵਿੱਚ ਸਰਕਾਰ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਚੱਲਦੀ ਸੀ। ਉਸ ਕਮੇਟੀ ਦੇ ਚੇਅਰਮੈਨ ਨਰਿੰਦਰ ਮੋਦੀ ਜੀ ਮੁੱਖ ਮੰਤਰੀ ਗੁਜਰਾਤ ਸੀ ਤੇ ਹੋਰ ਵੀ ਬਹੁਤ ਸਾਰੇ ਮੁੱਖ ਮੰਤਰੀ ਉਸ ਕਮੇਟੀ ਦੇ ਵਿੱਚ ਸੀ। ਉਦੋਂ ਇਹਨਾਂ ਦਾ ਤਰਕ ਕੀ ਸੀ ਕੇਂਦਰ ਸਰਕਾਰ ਮੂਹਰੇ ਕਿ ਇਸ ਤਰ੍ਹਾਂ ਐਮਐਸਪੀ ਦੇਣਾ ਕੋਈ ਮਾਇਨਾ ਨਹੀਂ ਰੱਖਦੀ, ਇਹ ਤੇ ਕੋਈ ਗਰੰਟੀ ਹੋਵੇ। ਅੱਜ ਮੁੱਖ ਪ੍ਰਧਾਨ ਮੰਤਰੀ ਜੀ, ਅੱਜ ਤੁਸੀਂ ਪ੍ਰਧਾਨ ਮੰਤਰੀ ਹੋ ਦੇਸ਼ ਦੇ, ਤੁਹਾਡੀ ਮਜ਼ਬੂਤ ਸਰਕਾਰ ਹੈ, ਅੱਜ ਕਿਉਂ ਨਹੀਂ ਐਮਐਸਪੀ ਤੇ ਗਰੰਟੀ ਕਾਨੂੰਨ ਬਣਦਾ? ਅੱਜ ਕਿਉਂ ਨਹੀਂ ਜਿਹੜਾ ਚੋਣ ਮੈਨੀਫੈਸਟੋ ਦਾ ਹਿੱਸਾ ਸੀਗਾ ਤੁਹਾਡਾ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰਾਂ, ਕਿਉਂ ਨਹੀਂ ਲਾਗੂ ਹੁੰਦੀਆਂ? ਅੱਜ ਜਿਹੜਾ ਕਰਜ਼ ਮੁਕਤ ਕਰਨ ਦੀ ਕਿਸਾਨ ਨੂੰ ਗੱਲ ਤੁਸੀਂ ਕਹੀ ਸੱਤਾ ਤੋਂ ਬਾਹਰ, ਕੀ ਦਸ ਸਾਲ ਦੀ ਸਰਕਾਰ ਦੇ ਵਿੱਚ ਤੁਸੀਂ ਉਹ ਕਰਤਾ? ਅੱਜ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ, ਤੁਹਾਡੀ ਕੀਤੀ ਹੋਈ ਲੋਕਾਂ ਦੇ ਨਾਲ, ਕਿਸਾਨਾਂ ਮਜ਼ਦੂਰਾਂ ਦੇ ਨਾਲ ਕਮਿਟਮੈਂਟ, ਉਹਨੂੰ ਮਨਾਉਣ ਲਈ ਲੋਕ ਤਾਂ ਸਾਡੇ ਆਪ ਦੀ ਰਾਜਧਾਨੀ ਚ ਆ ਰਹੇ ਹੈ। ਕੀ ਗੱਲ ਕੰਡਿਆਲੀਆਂ ਕੰਧਾਂ ਕੱਢ ਕੇ ਕੀ ਸਾਬਤ ਕਰਦੇ ਹੋ ਤੁਸੀਂ? ਕੀ ਸਾਬਤ ਕਰਦੇ ਹੋ ਤੁਸੀਂ? ਆਪਦੇ ਦੇਸ਼ ਦੇ ਲੋਕਾਂ ਨੂੰ ਕੁੱਟਣ ਦੀ ਤਿਆਰੀ ਚੋਂ, ਆਪਦੇ ਲੋਕਾਂ ਦੀ ਉੱਠ ਰਹੀ ਆਵਾਜ਼ ਉਹਨਾਂ ਦੇ ਗਲ 'ਚ ਗੂਠਾ ਦੇਣ ਦੀ ਤਿਆਰੀ ਚੋਂ? ਇਹ ਸਰਕਾਰ ਦੀ ਜਿਹੜੀ ਤਿਆਰੀ ਹੈ, ਇਹ ਲੋਕ ਮਾਰੂ ਤਿਆਰੀ ਹੈ, ਇਹਦੇ ਨਤੀਜੇ ਭਿਆਨਕ ਨਿਕਲਣਗੇ।
ਕੀ ਲੱਗਦਾ ਪਿਛਲੀ ਵਾਰ ਤਾਂ ਬਾਕੀ ਸਾਰੇ ਸੂਬੇ ਦਾ ਵੀ ਸਾਥ ਮਿਲਿਆ ਸੀ, ਕੀ ਲੱਗਦਾ ਕਿ ਇਸ ਵਾਰ ਵੀ ਹਰਿਆਣਾ, ਸਭ ਤੋਂ ਪਹਿਲਾਂ ਤਾਂ ਹਰਿਆਣਾ ਹੀ ਮੂਹਰੇ ਆਉਣਾ, ਹਰਿਆਣੇ ਦੇ ਕਿਸੇ ਕਿਸਾਨ ਆਗੂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ?
ਉਸ ਤੋਂ ਵੀ ਕਿਤੇ ਵੱਧ ਹੈ ਪਿਛਲੀ ਵੇਰ ਨਾਲੋਂ। ਪਿਛਲੀ ਵੇਰ ਨਾਲੋਂ ਤਾਂ ਪਹਿਲਾਂ ਪੰਜਾਬ ਚੱਲਿਆ, ਪੰਜਾਬ ਦੇ ਨਾਲ ਹਰਿਆਣਾ ਚੱਲਿਆ, ਉਸ ਤੋਂ ਬਾਅਦ ਯੂਪੀ ਚੱਲੀ। ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਦੀਆਂ ਸਹਿਯੋਗੀ ਜਥੇਬੰਦੀਆਂ ਲਗਭਗ ਦੋ ਸੌ ਜਥੇਬੰਦੀ ਹੈ। ਇਹ ਕੱਲ ਨੂੰ ਤੇਰਾਂ ਤਰੀਕ ਨੂੰ ਪੂਰੇ ਦੇਸ਼ ਦੇ ਵਿੱਚੋਂ ਕੋਨੇ-ਕੋਨੇ ਤੋਂ ਲੋਕਾਂ ਨੇ ਜਿਹੜਾ ਦਿੱਲੀ ਵੱਲ ਕੂਚ ਕਰਨਾ, ਕਿੱਥੇ ਕਿੱਥੇ ਰੋਕੋਗੇ ਤੁਸੀਂ? ਸੋ
ਅੱਛਾ, ਪਿਛਲੀ ਵਾਰ ਤਾਂ ਇੰਨੇ ਜ਼ਿਆਦਾ ਬੈਰੀਕੇਡ ਨਹੀਂ ਸੀਗੇ, ਟਰੈਕਟਰ ਟਰੇਲੇ ਨਾਲ ਕਿਸਾਨਾਂ ਨੇ ਪੱਟ ਕੇ ਲਾਣ ਨਾਲ ਹੀ ਲੈ ਗਏ ਸੀਗੇ, ਸਿੰਘੂ ਬਾਰਡਰ ਤੇ ਪਹੁੰਚ ਗਏ, ਟਿਕਰੀ ਬਾਰਡਰ ਤੇ ਪਹੁੰਚ ਗਏ, ਵੱਖ-ਵੱਖ ਬਾਰਡਰ ਤੇ ਪਹੁੰਚ ਗਏ। ਇਸ ਵਾਰ ਕੀ ਲੱਗਦਾ ਹੈ ਕਿ ਸ਼ੰਭੂ ਬਾਰਡਰ ਜਾਂ ਫਿਰ ਖਨੌਰੀ ਬਾਰਡਰ ਦੀ ਬਹਿਣਾ ਪਏਗਾ ਕਿ ਇਸ ਵਾਰ ਵੀ ਅੱਗੇ ਤੱਕ ਨੂੰ ਜਾ ਹੋਵੋਗੇ?
ਵੇਖੋ, ਜਿਹੜੇ ਬੈਰੀਕੇਟਾਂ ਦੀ ਤੁਸੀਂ ਗੱਲ ਕੀਤੀ ਨਾ, ਪਿਛਲੀ ਵਾਰ ਨਹੀਂ ਸੀ, ਐਰਕੀ ਵਾਰ ਹੈ। ਇਹ ਬੈਰੀਕੇਟ ਹੈ ਜਿਹੜੇ ਕੁਝ ਵੀ ਕਰ ਲਈਏ, ਲੋਕਾਂ ਦੇ ਅੱਗੇ, ਲੋਕ ਰੋਹ ਅੱਗੇ ਕੁਝ ਨਹੀਂ ਟਿਕਦਾ ਹੁੰਦਾ। ਲੋਕ ਰੋਹ ਅੱਗੇ ਕਿੱਡੀਆਂ ਬੇਸ਼ੱਕ ਇਹ ਕੰਕਰੀਟ ਦੀਆਂ ਕੰਧਾਂ ਕੱਢ ਲੈਣ, ਨਹੀਂ ਰੁਕਣੀਆਂ। ਲੋਕ ਰੋਹ ਸਭ ਤੋਂ ਵੱਡਾ ਹੁੰਦਾ। ਸੋ ਇਹ ਜਿਹੜੀ ਸਰਕਾਰ ਦੀ ਬੁਖਲਾਹਟ ਹੈ, ਸਰਕਾਰ ਬੈਠ ਕੇ ਗੱਲ ਕਰਕੇ ਉਹਨਾਂ ਮਸਲਿਆਂ ਦਾ ਹੱਲ ਕਰੇ, ਉਹ ਜਿਹੜੀਆਂ ਸਾਡੇ ਕੋਲ ਮੰਨੀਆਂ ਹੋਈਆਂ ਮੰਗਾਂ, ਸਾਡੇ ਨਾਲ ਕੀਤੀ ਹੋਈ ਕਮਿਟਮੈਂਟ ਤੇ ਖਰੀ ਉਤਰੇ, ਕਰੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ, ਸਵਾਮੀ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਵੇ, ਸਮੁੱਚੇ ਕਿਸਾਨ ਨੂੰ ਕਰਜ਼ ਮੁਕਤ ਕਰੇ। ਔਰ ਪਿਛਲੇ ਅੰਦੋਲਨ ਦੇ ਵਿੱਚ ਬਿਜਲੀ ਬਿੱਲ ਦੋ ਹਜ਼ਾਰ ਵੀਹ ਨੂੰ ਰੱਦ ਕਰਨ ਦੀ ਗੱਲ ਕਰੀ ਸੀ, ਅੱਜ ਬੈਕਡੋਰ ਤੇ ਕੰਮ ਹੋ ਰਿਹਾ ਹੈ। ਦੇਸ਼ ਦੇ ਵਿੱਚ ਚਿੱਪ ਵਾਲੇ ਮੀਟਰ ਲਿਆਏ ਜਾ ਰਹੇ ਹੈ। ਕਿਹੜੀਆਂ ਨੀਤੀਆਂ ਨੂੰ ਤੁਸੀਂ ਬੜਾਵਾ ਦੇਣ ਜਾ ਰਹੇ ਹੋ? ਸੋ ਇਹ ਜਿਹੜੀਆਂ ਚੀਜ਼ਾਂ, ਜਿਹੜੀ ਕਮਿਟਮੈਂਟ ਕੀਤੀ ਹੋਈ ਹੈ, ਲੋਕਾਂ ਤੋਂ ਭੱਜੋਗੇ ਤਾਂ ਤੁਹਾਡੀਆਂ ਜਿਹੜੀਆਂ ਇਹ ਬੈਰੀਕੇਟਿੰਗ ਹੈ ਜਿਹੜੀ ਵੱਡੀ, ਇਹ ਲੋਕ ਰੂਹ ਅੱਗੇ ਨਹੀਂ ਟਿਕਣੀ ਜੀ।
ਤਾਂ ਕੁਝ ਹੋਰ ਲੋਕ ਵੀ ਨੇ। ਬਾਬਾ ਜੀ, ਤਿਆਰੀ ਹੈ ਜੀ ਫਿਰ ਇਸ ਵਾਰੀ ਪੂਰੀ?
ਫੁੱਲ ਤਿਆਰੀ ਹੈ ਜੀ ਪੂਰੀ।
ਬੈਰੀਕੇਡ ਕਹਿੰਦੇ ਬਹੁਤ ਵੱਡੇ ਵੱਡੇ ਲਾਤੇ ਸੜਕਾਂ ਦੇ ਵਿੱਚ, ਸਰੀਏ ਗੱਡ ਤੇ ਤਿੱਖੇ ਤਿੱਖੇ ਵੀ ਟਰੈਕਟਰ ਟਰਾਲੀਆਂ ਅੱਗੇ ਨਾ ਜਾ ਪਾਉਣ।
ਕੋਈ ਗੱਲ ਨਹੀਂ, ਜਦੋਂ ਉੱਥੇ ਗਏ ਬਾਰਡਰ ਤੇ ਦੇਖਾਂਗੇ ਕੀ ਬਣਦਾ, ਕੀ ਬੈਂਗਣੀ ਗੁੱਡਦੀ ਹੈ।
ਤਿਆਰੀ ਪੂਰੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਫੁੱਲ ਤਿਆਰੀ ਹੈ ਜੀ ਜਮਾਂ, ਚਾਹੇ ਮਰਜ਼ੀ ਪਿੱਛੇ ਨਹੀਂ ਹਟਦੇ, ਸਭ ਸਭ ਕੁਝ ਤੋੜ ਦਿਆਂਗੇ ਜੀ।
ਆਹ ਸਾਡੇ ਜੰਗ ਮੁੰਡਾ ਜੀ ਜੀ ਤੇ ਯੰਗ ਮੁੰਡੇ ਸਾਡੇ ਹੈਂ।
ਦਿੱਲੀ ਤੱਕ ਪਹੁੰਚ ਕੇ ਦਿੱਲੀ ਤੱਕ ਪਹੁੰਚ ਕੇ ਰਹਿਣਾ ਜਾਣੀ ਕਿ ਦਿੱਲੀ ਤੱਕ ਪਹੁੰਚਣਾ ਹੀ ਪਊ ਫਿਰ।
ਮੈਂ ਕਹਿੰਦਾ ਜੀ ਅਸੀਂ ਨਾ ਅਰਦਾਸਾਂ ਕਰਾ ਕੇ ਆਏ ਆ ਪੋਤਰਿਆਂ ਨੂੰ ਗੱਲ ਲਾ ਕੇ ਵੀ ਪਤਾ ਨਹੀਂ ਆਵਾਂਗੇ ਕਿ ਨਹੀਂ। ਤੇ ਬਾਕੀ ਇਹ ਸਾਨੂੰ ਵੀ ਇੰਨਾ ਕੁ ਹੈਗਾ ਵੀ ਜਿਹੜੇ ਸਾਡੇ ਯੰਗ ਮੁੰਡੇ ਆ, ਅਸੀਂ ਤਾਂ ਚਲੋ ਜਾਣਾ ਹੀ ਹੈ, ਇਹ ਇਹਨਾਂ ਨੇ ਕਰਨਾ ਸਾਰਾ ਕੁਛ, ਨਾਲ ਅਸੀਂ ਵੀ ਸਪੋਰਟ ਕਰਾਂਗੇ।
ਸਾਡੇ ਕੋਲੇ ਮਗਰ ਸਾਡੇ ਕੋਲੇ ਬਾਅਦ ਚ ਕੋਈ ਬਚਦਾ ਨਹੀਂਗਾ।
ਅਸੀਂ ਤਾਂ ਕਸਮਾਂ ਪਾ ਕੇ ਆਏ ਜਮਾ ਐਤਕੀ
ਅਸੀਂ ਆਪਦੇ ਧੜ ਸੜ ਤੇ ਆ ਕੇ ਫੇਰ ਤੁਰੇ ਹਾਂ। ਅਸੀਂ ਅਰਦਾਸਾਂ ਕਰਕੇ ਤੁਰੇ ਹਾਂ, ਮਗਰਲਾਂ ਨੂੰ ਕਹਿ ਕੇ ਤੁਰੇ ਹਾਂ ਵੀ ਯਾਦ ਕਰ ਲਿਆ ਕਰੋ ਸਾਨੂੰ, ਜੇ ਅਸੀਂ ਆ ਗਏ ਤਾਂ ਠੀਕ ਹੈ, ਨਹੀਂ ਸਾਨੂੰ ਯਾਦ ਕਰ ਲਿਆ ਕਰੋ, ਸਾਡੀਆਂ ਸਮਾਧਾਂ ਬਣਾ ਦਿਓ, ਬਸ ਇੰਨਾ ਹੀ ਕੰਮ ਹੈ।
ਘਰੇ ਗੁਰੂ ਘਰ ਜਾ ਕੇ ਅਰਦਾਸਾਂ ਕਰਾ ਕੇ ਆਏ ਜੀ, ਐਵੇਂ ਨਹੀਂ ਆਏ। ਪਰ ਪਹਿਲਾਂ ਜਿਵੇਂ ਸਾਨੂੰ ਪਤਾ ਨਹੀਂ ਸੀ ਵੀ ਕੁੱਟਣਗੇ ਜਾਂ ਕੁ, ਹੁਣ ਸਾਨੂੰ ਪਤਾ ਵੀ ਸਾਡੇ ਡੰਗ ਵਾਲਾ ਜੇ ਇਹਨਾਂ ਕੋਲੇ ਚ ਅਸੀਂ ਵੀ ਜੇ ਉਹ ਇਹ ਕਰਨੇ ਅਸੀਂ ਘੱਟ ਆ ਜੀ, ਅਸੀਂ ਵੀ ਹੋਰ ਕੀ ਕਰਾਂਗੇ, ਅਸੀਂ ਵੀ ਕਰਾਂਗੇ ਸਭ ਕੁਝ, ਜੋ ਜਵਾਬ ਦੇਵਾਂਗੇ ਉਹਦਾ।
ਜੇ ਸਰਕਾਰ ਨੇ ਤਿਆਰੀ ਕੀਤੀ ਹੈ ਤਾਂ ਤਿਆਰੀ ਤੁਸੀਂ ਵੀ ਪੂਰੀ ਕਰਕੇ ਆਏ ਹੋ। ਬਿਲਕੁਲ, ਕੁਝ ਨੌਜਵਾਨ ਵੀ ਨੇ ਇੱਥੇ। ਬਾਈ ਜੀ, ਕੀ ਲੱਗਦਾ ਇਸ ਵਾਰੀ ਫਿਰ ਜਿਹੜੀਆਂ ਵੱਡੀਆਂ ਵੱਡੀਆਂ ਕੰਧਾਂ ਕਰਦੇ ਆ ਕੰਕਰੀਟ ਦੀਆਂ, ਬੈਰੀਕੇਡ ਲਾਤੇ, ਕੰਟੇਨਰ ਲਾਤੇ, ਰੋਕ ਪਾਣਗੇ ਜਾਂ ਫਿਰ ਅੱਗੇ ਪੱਟ ਕੇ ਨਾਲ ਲੈ ਜਾਓਗੇ ਪਿਛਲੀ ਵਾਰ?
ਇਹ ਕਿਸਾਨਾਂ ਕਿਸਾਨ ਵੀਰਾਂ ਮੂਹਰੇ ਕੁਛ ਵੀ ਨਹੀਂ ਅੱਗੇ। ਕਿਸਾਨ ਵੀਰਾਂ ਦਾ ਇੰਨਾ ਜੋਸ਼ ਹੈ ਵੀ ਅੱਗੇ ਨੂੰ ਵੱਧ ਕੇ ਜੋਸ਼ ਹੈ ਵੀ ਗੈਰ ਰਾਜਨੀਤਿਕ ਜਿਹੜੇ ਕਿਸਾਨ ਵੀਰ ਉਹ ਇੱਥੇ ਪਹੁੰਚੇ ਹੈ। ਜਥੇਬੰਦੀਆਂ ਉਹੀ ਪਹੁੰਚੀਆਂ ਜਿਹੜੀਆਂ ਗੈਰ ਰਾਜਨੀਤਿਕ ਹੈ, ਜਿਹੜੀਆਂ ਵਿਕੀਆਂ ਹੋਈਆਂ ਉਹ ਤਾਂ ਆਈਆਂ ਨਹੀਂ। ਇਸ ਵਾਰ ਇੰਨਾ ਜੋਸ਼ ਹੈ ਵੀ ਕੁਛ ਮਰਜ਼ੀ ਲਾ ਦੇਣਾ, ਪਰਮਾਤਮਾ ਦਾ ਆਸਰਾ ਲੈ ਕੇ ਤੁਰੇ ਆ, ਅੱਗੇ ਵਧਾਂਗੇ, ਜਿੱਥੇ ਪਹਿਲਾਂ ਗਏ ਸੀ ਉੱਥੇ ਫੇਰ ਪਹੁੰਚਾਂਗੇ। ਮੋਦੀ ਨੂੰ ਨੀਵਾਂ ਪਾ ਕੇ ਜਿੱਤ ਹਾਸਲ ਕਰਕੇ ਵਾਪਸ ਆਵਾਂਗੇ।
ਤਾਂ ਬਿਲਕੁਲ ਜੋਸ਼ ਹੈ ਜਿਹੜਾ ਕਿ ਪੂਰਾ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਵਿੱਚ ਵੀ। ਤਾਂ ਤਸਵੀਰਾਂ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆ। ਵੱਡੀ ਗਿਣਤੀ ਦੇ ਵਿੱਚ ਫਰੀਦਕੋਟ ਤੋਂ ਕਿਸਾਨ ਨੇ ਜਿਹੜੇ ਕਿ ਉਹ ਤੁਰ ਪਏ ਹੋਏ ਨੇ, ਤਾਂ ਸੰਗਰੂਰ ਤੋਂ ਦਸ ਕਿਲੋਮੀਟਰ ਅੱਗੇ ਅਨਾਜ ਮੰਡੀ ਦੇ ਵਿੱਚ ਰੁਕੇ ਹੋਏ ਨੇ, ਤੇ ਇੱਥੋਂ ਹੁਣ ਥੋੜੀ ਦੇਰ 'ਚ ਨਿਕਲਣਗੇ ਖਨੌਰੀ ਬਾਰਡਰ ਦੇ ਲਈ। ਤਾਂ ਟਰੈਕਟਰ ਟਰੈਲੀਆਂ ਉਸੇ ਤਰ੍ਹਾਂ ਜੋ ਅੱਜ ਤੋਂ ਤਿੰਨ ਸਾਲ ਪਹਿਲਾਂ ਨਜ਼ਰ ਆਈਆਂ ਸੀ ਕਿਸਾਨੀ ਅੰਦੋਲਨ ਦੇ ਵਿੱਚ, ਤਾਂ ਕਿਸਾਨੀ ਅੰਦੋਲਨ ਦੋ ਹੈ ਜਿਹੜਾ ਕਿ ਹੁਣ ਉਹ ਫਿਰ ਦੇਖਣ ਨੂੰ ਮਿਲ ਰਿਹਾ। ਤਾਂ ਸੜਕਾਂ ਦੇ ਉੱਤੇ ਕਿਸਾਨ ਨੇ ਉਹ ਫਿਰ ਪਹੁੰਚ ਚੁੱਕੇ ਹੋਏ ਨੇ। ਤਾਂ ਕਿਸਾਨਾਂ ਦਾ ਰੀੜ੍ਹ ਦੀ ਹੱਡੀ ਜਿਹੜੀ ਹੁੰਦੀ ਉਹ ਟਰੈਕਟਰ ਟਰੈਲੀ ਹੁੰਦੀ ਹੈ। ਤਾਂ ਉਨਾਹਠ ਗਿਆਰਾਂ ਟਰੈਕਟਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੇ ਨਾਲ ਇਸ ਨੂੰ ਸਜਾਇਆ ਗਿਆ ਹੈ। ਤਾਂ ਫੁੱਲਾਂ ਦੇ ਨਾਲ ਸਜਾ ਕੇ ਟਰੈਕਟਰ ਟਰੈਲੀਆਂ ਬਾਰਡਰਾਂ ਦੇ ਉੱਤੇ ਨਿਕਲ ਪਏ ਨੇ ਕਿਸਾਨ ਇੱਕ ਵਾਰ ਫਿਰ ਤੋਂ। ਤਾਂ ਮੰਗਾਂ ਉਹੀ ਨੇ ਪਹਿਲੇ ਵਾਲੀਆਂ ਜੋ ਸਰਕਾਰ ਨੇ ਮੰਨੀਆਂ ਸੀ ਪਰ ਇੰਪਲੀਮੈਂਟ ਨਹੀਂ ਕੀਤੀਆਂ ਉਹਨਾਂ ਨੂੰ। ਤਾਂ ਹੁਣ ਕਿਸਾਨ ਇਹ ਕਹਿ ਰਹੇ ਨੇ ਕਿ ਇਸ ਵਾਰ ਸੰਘਰਸ਼ ਚਾਹੇ ਜਿੰਨਾ ਮਰਜ਼ੀ ਲੰਬਾ ਲੜਨਾ ਪਵੇ, ਪਰ ਮੰਗਾਂ ਨੇ ਜਿਹੜੀਆਂ ਕਿ ਉਹ ਮਨਾ ਕੇ ਹੀ ਵਾਪਸ ਪਰਤਾਂਗੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਫਰੀਦਕੋਟ ਤੋਂ ਚੱਲ ਕੇ ਸੰਗਰੂਰ ਪਹੁੰਚ ਚੁੱਕੇ ਹੋਏ ਨੇ। ਤਾਂ ਥੋੜੀ ਦੇਰ ਦੇ ਵਿੱਚ ਉੱਥੋਂ ਸੰਗਰੂਰ ਤੋਂ ਨਿਕਲ ਕੇ ਖਨੌਰੀ ਬਾਰਡਰ ਵੱਲ ਨੂੰ ਜਾਣਾ ਹੈ। ਤਾਂ ਜਿੱਥੇ ਹੁਣ ਦੇਖਣਾ ਹੋਵੇਗਾ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਲਈ ਜਿਹੜੇ ਵੱਡੇ ਵੱਡੀਆਂ ਕੰਕਰੀਟ ਦੀਆਂ ਕੰਧਾਂ ਖੜੀਆਂ ਕੀਤੀਆਂ ਗਈਆਂ ਨੇ, ਕੰਟੇਨਰ ਖੜੇ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਗਈ ਹੈ, ਉਹ ਰੋਕ ਪਾਉਂਦੇ ਨੇ ਕਿਸਾਨਾਂ ਨੂੰ ਜਾਂ ਫਿਰ ਕਿਸਾਨ ਉਹਨਾਂ ਨੂੰ ਤੋੜ ਕੇ ਦਿੱਲੀ ਵੱਲ ਨੂੰ ਜਿਹੜੇ ਕੂਚ ਕਰਦੇ ਨੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸੰਗਰੂਰ।